ਮੈਂ ਜੀ, ਮੇਰੇ ਫਾਦਰ ਸਾਹਿਬ ਜਿਹੜੇ ਵੀ ਉਹ ਐਡਮਿਟ ਨੇ ਡੀ ਐਮ ਸੀ ਦੇ ਵਿੱਚ, ਉਹਨਾਂ ਦਾ ਆਪਰੇਟ ਹੋਇਆ ਸੀਗਾ। ਮੈਂ ਦਸ ਦਿਨ ਤੋਂ ਲਗਭਗ ਉੱਥੇ ਹੀ ਸੀਗਾ ਅਤੇ ਅੱਜ ਹੀ ਮੈਂ ਘਰੇ ਆ ਰਿਹਾ ਸੀਗਾ ਅਤੇ ਇਹ ਅੰਕਲ ਜੀ ਜਿਹੜੇ ਆਏ ਸੀ ਇੱਥੇ ਪਤਾ ਲੈਣ ਵਾਸਤੇ ਮੇਰੇ ਫਾਦਰ ਸਾਹਿਬ ਦਾ, ਮੇਰੇ ਫਾਦਰ ਸਾਹਿਬ ਦੇ ਨਾਲ ਹੀ ਸਰਵਿਸ ਕਰਦੇ ਸੀਗੇ, ਅਤੇ ਮੈਂ ਵੀ ਇਹਨਾਂ ਦੇ ਨਾਲ ਹੀ ਗੱਡੀ ਦੇ ਵਿੱਚ ਉੱਤੋਂ ਬੈਠ ਗਿਆ ਕਿ ਇਹਨਾਂ ਨੇ ਵੀ ਜੀਰੇ ਆਉਣਾ ਸੀਗਾ। ਅਸੀਂ ਜੀਰੇ ਸ਼ਹਿਰ ਦੇ ਰਹਿਣ ਵਾਲੇ ਹਾਂ ਅਤੇ ਮੋਗੇ ਮਹਿਣੇ ਪਿੰਡ ਦੇ ਲਾਗੇ ਆਣ ਕੇ ਗੱਡੀ ਦਾ ਜਿਹੜਾ ਐਕਸੀਡੈਂਟ ਹੋ ਗਿਆ ਜੀ।
ਕਿੰਨੇ ਜਣੇ ਸਵਾਰ ਸੀ ਗੱਡੀ 'ਚ?
ਤਿੰਨ ਜਣੇ ਜੀ।
ਤੇ ਤੇ ਉਹ ਵੀ ਜੀਰੇ ਦੇ ਸੀ?
ਹਾਂਜੀ, ਜੀਰੇ ਤੇ।
ਤੇ ਹੁਣ ਬਾਕੀਆਂ ਦੀ ਹਾਲਤ ਕਿੱਦਾਂ ਹੈ?
ਉਹਨਾਂ ਦੇ ਵਿੱਚੋਂ
ਬਜ਼ੁਰਗ ਦਾ ਕੀ ਨਾਮ ਸੀ ਤੁਹਾਡੇ ਨਾਲ ਜੀ?
ਇੱਕ ਇੱਕ ਤਾਂ ਜਿਹੜੇ ਹਾਕਮ ਸਿੰਘ ਜੀ ਸੀਗੇ ਅਤੇ ਇੱਕ ਅਜੀਤ ਸਿੰਘ ਜੀ ਸੀ ਜੀ। ਉਹਨਾਂ ਦੇ ਵਿੱਚੋਂ ਅਜੀਤ ਸਿੰਘ ਜੀ ਗੱਡੀ ਚਲਾਉਂਦੇ ਸੀਗੇ ਜੀ ਅਤੇ ਜਿਹੜੇ ਹਾਕਮ ਸਿੰਘ ਜੀ ਉਹ ਬੈਠੇ ਹੋਏ ਸੀ ਮੂਹਰੇ ਨਾਲ ਕਨੈਕਟਰ ਸਾਈਡ 'ਤੇ, ਅਤੇ ਮੈਂ ਪਿਛਲੇ ਪਾਸੇ ਲੇਟ ਗਿਆ ਸੀਗਾ ਗੱਡੀ ਦੇ ਵਿੱਚ।
ਤੇ ਹੁਣ ਉਹ- ਉਹਨਾਂ ਦੀ ਹਾਲਤ ਕਿੱਦਾਂ ਦੀ ਹੈ?
ਉਹਨਾਂ ਦੇ ਵਿੱਚੋਂ ਹਾਕਮ ਸਿੰਘ ਜੀ ਦਾ ਕਹਿੰਦੇ ਆ ਵੀ ਉਹਨਾਂ ਦੀ ਤਾਂ ਡੈਥ ਹੋ ਗਈ ਹੈ ਅਤੇ ਜਿਹੜੇ ਅਜੀਤ ਸਿੰਘ ਜੀ ਉਹਨਾਂ ਨੂੰ ਮੈਡੀਸਿਟੀ ਦੇ ਵਿੱਚ ਜਿਹੜਾ ਐਡਮਿਟ ਕੀਤਾ ਹੈ।
ਤੇ ਕੁਝ ਪਤਾ ਲੱਗਾ ਕਾਹਦੇ ਨਾਲ ਹਾਦਸਾ ਹੋਇਆ ਸੀ ਤੁਹਾਡਾ?
ਟਰੱਕ ਦੇ ਨਾਲ ਹੋਇਆ ਜੀ।
ਤੇ ਤੁਸੀਂ ਕਿਹੜੀ ਗੱਡੀ 'ਤੇ ਸੀਗੇ, ਕੀ ਨਾਮ ਸੀ ਗੱਡੀ ਦਾ, ਪਤਾ ਕੁਛ?
ਮੈਨੂੰ ਗੱਡੀ ਦਾ ਨਹੀਂ ਪਤਾ ਜੀ ਕਿਹੜੀ ਸੀਗੀ।
ਤੇ ਤੁਹਾਡੀ ਸਥਿਤੀ ਕਿਵੇਂ ਹੁਣ, ਠੀਕ ਹੈ ਜੀ?
ਮੈਂ ਠੀਕ ਆ, ਮੇਰੇ ਥੋੜ੍ਹੀ ਬਹੁਤ ਸ- ਸੱਟ ਲੱਗੀਆਂ ਹੋਈਆਂ ਨੇ ਜਿਹੜੇ।
ਤੇ ਜਿਨ੍ਹਾਂ ਦੀ ਡੈਥ ਹੋਈ ਹੈ ਉਹਨਾਂ ਦੀ ਉਮਰ ਕਿੰਨੀ ਹੈ?
ਲਗਭਗ ਪੈਂਹਠ ਸੱਤਰ ਸਾਲ ਹੋਏਗੀ।
ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਐਕਸੀਡੈਂਟ ਲੁਧਿਆਣਾ ਰੋਡ ਦੇ ਉੱਤੇ ਹੋਇਆ। ਉਧਰੋਂ ਲੁਧਿਆਣਾ ਸਾਈਡ ਤੋਂ ਗੱਡੀ ਆ ਰਹੀ ਸੀ ਕਾਰ, ਉਹ ਟਰੱਕ ਦੇ ਵਿੱਚ ਵੱਜੀ ਹੈ, ਉਹਦੇ ਵਿੱਚ ਵੱਜ ਕੇ ਮਗਰ ਐਕਸੀਡੈਂਟ ਹੋਇਆ। ਤਿੰਨ ਬੰਦੇ ਫੱਟੜ ਹੈ, ਜਿਹੜੇ ਦੇ ਵਿੱਚੋਂ ਕੋਈ ਦੋ ਅਸੀਂ ਲੈ ਕੇ ਆਏ ਹਾਂ, ਇੱਕ ਪ੍ਰਾਈਵੇਟ ਐਂਬੂਲੈਂਸ ਵਾਲਾ ਲੈ ਗਿਆ ਉੱਥੋਂ, ਉਹ ਪਤਾ ਨਹੀਂ ਕਿਹੜੇ ਹਸਪੀਟਲ ਲੈ ਕੇ ਗਿਆ। ਅਸੀਂ ਸਿਵਲ ਦੇ ਵਿੱਚ ਜਿਹੜੇ ਆ ਉਹ ਪੇਸ਼ੈਂਟ ਦਾਖਲ ਕਰਾਏ।
ਕੀ ਸਥਿਤੀ ਹੈ ਜ਼ਖਮੀਆਂ ਦੀ ਜੀ ਹੁਣ?
ਜ਼ਖਮੀ ਦੀ ਇੱਕ ਤਾਂ ਜੀ ਡੈੱਡ ਹੋ ਗਿਆ ਤੇ ਇੱਕ ਜ਼ਿਆਦਾ ਸੀਰੀਅਸ ਹੈ।
ਕੋਈ ਪਤਾ ਲੱਗਿਆ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਇਹ ਖੀਰੇ ਏਰੀਏ ਦੇ ਹੈ, ਇਧਰੋਂ ਲੁਧਿਆਣਾ ਸਾਈਡ ਤੋਂ ਆ ਰਹੇ ਸੀ।
ਠੀਕ ਹੈ ਜੀ। ਕੋਈ ਉਮਰ ਦਾ ਕੋਈ ਹੈ ਅੰਦਾਜ਼ਾ ਜੀ, ਕਿੰਨੀ ਕੁ ਦੀ ਉਮਰ ਦੇ?
ਉਮਰ ਦਾ ਤਕਰੀਬਨ ਕਾਫੀ ਏਜ ਹੈ, ਮਤਲਬ ਕੋਈ ਜਿਹਨੂੰ ਕਹ ਲਓ ਵੀ ਪੰਤਾਲੀ ਤੋਂ ਇੱਥੇ ਆਟੇ ਪਿੱਟੇ ਹੈਗੀਆਂ ਉਹਨਾਂ ਦੀ।